ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਬਾਈ ਧੁੰਦ ਪੈ ਗਈ ਫੇਰ ਬਹੁਤ, ਰਾਤ ਮੀਂਹ ਵੀ ਪੈ ਲਿਆ। ਚੰਦ ਤਾਂ ਥੋੜਾ ਥੋੜਾ ਦਿਖ ਰਿਹਾ ਏ, ਕੁਛ ਨਹੀਂ ਦਿਖਦਾ ਹੈ ਬਾਈ। ਚਲੋ ਬਾਈ, ਕੰਮ ਕਾਰ ਦਾ ਤਾਂ ਨਿਬੜ ਗਿਆ, ਇੱਕ ਰਹਿ ਗਿਆ ਹੁਣ ਕੰਮ। ਛਿਟੀਆਂ ਜਿਹੀ ਵੀ ਰੱਖ ਦਈਏ ਢੋਲ 'ਚ। ਦਿਖਾਉਂਦਾ ਤੁਹਾਨੂੰ ਜਿਹੜੀ ਆਪਾਂ ਲੈ ਕੇ ਆਏ ਤੇ ਚੱਕ ਕੇ ਇਹ ਕਰਦੀ ਉੱਧਰ, ਨਹੀਂ ਸੁੱਕ ਜਾਣੀਆਂ ਬਾਹਰ ਪਈਆਂ ਪਈਆਂ। ਦੇਖੋ। ਹਾਂ ਬਾਈ, ਆ ਜਾ ਚੱਕ।
ਕਿਆ?
ਛਿਟੀਆਂ ਚੱਕ ਨਹੀਂ ਆਉਂਦੇ ਤੱਕ।
ਨਾ।
ਕਾਹਤੇ ਕਾਹਤੇ ਗੁਰਬਾਜ ਸਿਆ? ਮੈਂ ਤਾਂ ਭਰ ਗਿਆ ਯਾਰ,
ਹੈਂ?
ਮੈਂ ਭਰ ਗਿਆ।
ਹੈਗਾ।
ਲੈ ਪੂਰੀ ਗੱਠੀਆਂ ਖਾ ਲਾ।
ਮੈਂ ਨਹੀਂ ਖਾਣੀ ਯਾਰ, ਗੁਰਦੁਆਰੇ 'ਚ ਵੀ ਭੋਗ ਦੇ ਉਹਨੂੰ ਮੂੰਗਫਲੀ ਚੱਲਦੀ ਆ, ਘਰਾਂ ਵਾਲੀ ਚਾਹ ਨਾਲ ਵੀ ਮੂੰਗਫਲੀ ਆਪਣੇ ਵਾਲੇ 'ਚ ਡੱਬਾ ਮੂੰਗਫਲੀ ਦੇ ਭਰੀ ਬੈਠੇ ਆ, ਜਾਂਦੇ ਇੰਨੀ ਦੇ ਦਿੰਦੇ ਸਣੇ ਰੋੜੀਆਂ।
ਕਾਹਤੇ? ਕਿਹੜੇ ਗੁਰਦੁਆਰੇ ਚ? ਕਿਹੜੇ ਗੁਰਦੁਆਰੇ ਚ? ਲੈ ਇੰਨੀ ਇੰਨੀਆਂ ਸਸਤੀਆਂ ਹੋ ਗਈਆਂ।
ਹੋਰ ਕਿਆ ਹੋਰ ਰੇਟ ਘੱਟ ਗਿਆ ਲੋਹੜੀ ਦੇ ਬਾਅਦ। ਹੈਂ ਪੂਰੀ ਹੂੰ।
ਰੇਕੇ ਚੜਾ ਜਾਂਦਾ। ਕਿੱਦਾਂ ਜਾਊਗਾ ਇਹ ਫਿਰ? ਰੇੜਾ ਹੀ ਲਿਆਉਣਾ ਪੈਣਾ।
ਇਹਦੇ ਇਹਦੇ ਬਾਈ ਲੱਤਾਂ ਚੱਕ ਕੇ ਨਾ ਉਹਦੇ ਪਾ ਕੇ ਰੇੜੇ ਫੇਰ ਲੈ ਕੇ ਜਾਣਾ ਪੈਣਾ।
ਹੂੰ,
ਇੱਕ ਨਾ ਇਹਨੇ ਬਣਨਾ ਨਹੀਂ, ਜੇ ਹੁਣ ਆਪਾਂ ਨੇ ਟਰਾਲੇ 'ਚ ਲੱਦ ਲਿਆ, ਉੱਥੇ ਨੀਵੀਆਂ ਤਾਰਾਂ ਏ, ਤਾਰਾਂ ਜਿਹਨੇ ਫਸ ਜਾਣਾ, ਅੱਧੇ ਮਣ ਦੀਆਂ ਤਾਰਾਂ ਖਿੱਚ ਲਈ, ਉਹਨੇ ਲਾਈਟ ਭਜਾ ਦੇਣੀ ਹੈਂ।
ਲੱਗ ਜਾਣਾ ਉੱਪਰ ਇਹ।
ਇੱਕ ਸਿਆਪਾ ਤਾਂ ਲੈ ਫੋਨ ਦੇ ਲੱਗੀ ਨੂੰ ਲਾਉਂਦਾ, ਪੰਜੇ ਅਮਨੇ ਪੰਜੇ ਚੜੇ, ਪੰਜੇ ਅੱਠ ਵਜੇ ਤੇ ਬਾਅਦ ਮੈਂ ਉੱਠਣੇ ਵਾਲੇ।
ਚੱਕਿਆ ਨਹੀਂ ਉਹਨੇ ਨੇ ਫੋਨ।
ਹਾਂ, ਫੋਨ ਦੇ ਲੱਗੀ ਨੂੰ ਲਾਉਂਦਾ। ਤੈਨੂੰ ਦੱਸਿਆ ਵੀ ਇਹਨਾਂ ਦਾ ਟਾਈਮ ਟੇਬਲ ਅੱਠ ਤੇ ਬਾਅਦ ਮਾ ਸਹੀ ਨੌ ਦੇ ਕਰੀਬ ਉੱਠਦੇ ਆ ਇਹ।
ਚੱਲ ਫਿਰ ਜਾ ਕੇ ਲੈ ਆਈਏ। ਇਹ ਤਾਂ ਮਾਲਾ ਪਿੰਡ ਦੇ ਬਾਹਰ ਵੀ ਲਿਖ ਕੇ ਲਾ ਦਈਏ।
ਹਾਂ, ਪੰਜੇ ਅਮਨੇ ਪੰਜੇ ਛੜੇ, ਪੰਜੇ ਅੱਠ ਤੇ ਬਾਅਦ ਮਾ ਜਿਹਨੇ ਫੋਨ ਕਰਨਾ, ਜਿਹਨੇ ਮਿਲਣਾ ਅੱਠ ਤੇ ਬਾਅਦ ਮਾ।
ਗਿਣ ਲਓ ਬਾਈ ਕਿਹੜੇ ਕਿਹੜੇ ਆਉਣੇ ਆ ਪੰਜ।
ਪੰਜੇ ਆ।
ਚੱਲ ਫਿਰ ਚੱਲੀਏ, ਆ ਜਾ ਪੂਰੀ।
ਹੁਣ ਤਾਂ ਜਾਣੇ 'ਚ ਭਲਾਈ ਆ, ਜੇ ਲੱਤਾਂ ਦੇ ਚੱਕ ਹੁੰਦਾ ਨਾ ਚੱਕ ਲੈ ਜਾਂਦੇ ਲੈ। ਹਾਂ
ਨਹੀਂ, ਟਾਇਰ ਟੁੱਟ ਜਾਣਾ। ਸਾਈਕਲ ਪਰ ਦੇਖੀਏ ਲੱਦ ਕੇ।
ਹਾਂ, ਦੇਖ ਲੈ, ਲਾਓ ਛੋਟੇ ਲੋਟ ਦੀ। ਹੋ ਆ ਦੇਖ, ਯਾਰ ਬੰਦਾ ਲੱਗ ਜਾ ਇਹ ਲਾ ਲੈਣਾ ਹੁਣ ਪੰਜਾਹ ਨਹੀਂ ਦੇਣੇ ਤੈਨੂੰ, ਪੰਜਾਹ ਤੈਨੂੰ ਕਾਹਦੇ ਦੇਣੇ ਆ?
ਹੈਂ?
ਡੈਰੀ ਵਾਲਾ ਬੰਦਾ ਏ ਤੂੰ।
ਹਾਂ, ਪੰਜਾਹ ਨਹੀਂ ਦੇਣੇ ਇਹਨੂੰ, ਛੱਡ ਕੇ ਆਊਗਾ ਇਹ।
ਹੂੰ। ਛੱਡਦਾ ਕਰਕੇ ਪੁੱਜਦਾ ਕਰ ਬਾਈ।
ਉਹ ਪੁੱਜਦਾ ਕਰ, ਮੈਂ ਇਸ ਨੂੰ ਪਾ ਕੇ ਸਾਨੂੰ ਦਸ ਵੀ ਕਿੱਕੜਾ ਪਾਉਂਦੇ ਗਏ ਨੂੰ।
ਹਾਂ, ਸੌ ਲੈ ਲਾ, ਸੌ ਲੈ ਲਾ।
ਹਾਂ ਹਾਂ, ਉੱਥੇ ਤਾਂ ਚੱਲ ਤੂੰ ਸੌ ਲੈ ਲਈ, ਪੰਜਾ ਪਾਉਣੇ ਦਾ ਕਿ ਨਹੀਂ?
ਨਾ ਹਾਂ,
ਪਾ ਕੇ ਚੱਕ ਕੇ ਦਸ ਸਾਨੂੰ ਇੱਕਣਾ ਘੁੰਮਦੇ ਇੱਧਰ ਤੇ ਪਹਿਲਾਂ ਚੱਕਣਾ, ਇੱਧਰ ਤੇ ਬਾਅਦ ਚੋਂ ਤਾਹੀਆਂ ਦੀ ਉਹ ਕਰੂੰਗੇ।
ਪੰਜਾਹ ਛੱਡ ਕੇ ਆਉਣ ਦੇ, ਪੰਜਾਹ ਲਿਆਉਣ ਦੇ, ਪੰਜਾਹ ਤੂੰ ਆਪਣੇ ਭਾਈ ਉਹਦੇ ਲੈ ਲਈ ਕਾਰਾਗਿਰੀ ਦੇ।
ਹਾਂ ਹਾਂ, ਪੜਾ ਪਾਉਣੇ ਤੇ ਕਾਰਾਗਿਰੀ ਦੇ ਡਾਕਟਰ ਮੰਗਣਾ ਹੈ ਚਾਹੀਦੇ ਆ।
ਹਾਂ ਹਾਂ, ਇੱਕ ਬੰਦਾ ਚਾਹੀਦਾ ਯਾਰ।
ਹਾਂ, ਹੁਣ ਸਾਨੂੰ ਕਿਆ ਪਤਾ, ਅਸੀਂ ਇਹਦੀ ਗਰਦਨ ਨੂੰ ਪਾ ਕੇ ਚੱਕੀ ਜਾਣਾ ਕਦੇ ਹੋਰ ਰਾਤ ਰਾਤ ਗਰਦਨ ਏਡੀ ਵੱਜ ਜਾਵੇ ਗਏ। ਹਾਂ, ਸਾਨੂੰ ਕਿਆ ਪਤਾ।
ਬਦਲੀ ਤਾਂ ਇੱਕ ਵਾਰ ਕਿਤੇ ਪਾਰ ਨਾ ਬੁਲਾ ਦੇ।
ਹਾਂ, ਹੋਰ ਕੀ, ਕਿਤੇ ਆਪਾਂ ਗਰਦਨ ਨੂੰ ਪਟਾ ਜਿਹਾ ਪਾ ਕੇ ਚੱਕਦੀ ਉਹਨੂੰ, ਮੈਨੂੰ ਫਾਂਸੀ ਲੈਣੀ ਹੁੰਦੀ ਹੈ।
ਹੂੰ।
ਫਰਕ ਤਾਂ ਹੈਗਾ ਯਾਰ।
ਊਂ ਗੈ ਪੂਰੀ ਹੋਵੇ ਨਾ ਹੋਵੇ।
ਹੂੰ ਹਾਂ, ਪਟੇ ਨਾਲ ਪੂਰੀ ਕਰ ਦੇਣੀ ਅਸੀਂ, ਪਟੇ ਨਾਲ ਤਾਂ ਚੜਾ ਦੇਣੀ ਸਮਾਨੀ ਅਸੀਂ।
ਹੂੰ। ਹਾਂ,
ਹੂੰ, ਪਟੇ ਨਾਲ ਗਰੀਬੀ ਚੱਕ ਦੇਣੀ ਉਹਦੀ। ਫਰਕ ਤਾਂ ਹੈਗਾ। ਅੱਜ ਫਿਰ ਹੁਣ ਧੁੰਦ ਬਹੁਤ ਪਈ ਹੈ ਨਾ।
ਬਹੁਤ ਹੁੰਦਾ ਬਾਬੇ ਅੱਜ।
ਹੂੰ।
ਮੈਨੂੰ ਦੋ ਵਜੇ ਮੌਸਮ ਖਰਾਬ, ਕੱਲ ਕੱਲ ਵੀ ਖਰਾਬ।
ਆਪਣੇ ਪਿੰਡ ਵਾਲਿਆਂ ਦਾ ਤਾਂ ਪੰਜ ਦਿਨ ਹੋ ਗਏ ਹੁਣ ਰੋਟੀ ਛੱਡੀ ਵੀ ਨੂੰ।
ਆ ਲੰਗਾ ਉਹ ਸਭਾ ਕੀ ਮੰਡ ਦੀ
ਸਭਾ ਆ ਗਈ ਮੰਡ ਵਾਲੀ ਹੈ ਨਾ।
ਇਹ ਗੱਲ ਗਲਤ ਕੀਤੀ।
ਨਹੀਂ ਯਾਰ, ਹੈਗੀ ਹੈ ਗੱਲ, ਗਲਤ ਕਿੱਥੇ ਆ?
ਹੈਗੀ ਐ ਸਭਾ। ਆ ਕੱਚੀ ਪਈ ਨੂੰ ਦੇਖੀ ਡੋਲੂ ਡੋਲੂ ਫਿਰਦੇ ਹੋਣੇ।
ਸਹੀ ਗੱਲ ਹੈ। ਕੱਲ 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 ਦੀ ਕੱਲ ਦੀ ਸੁਣ ਲਾ ਭਾਈ, ਭੈਣੀ ਦਾ ਲਾਇਆ ਖੀਰ ਦਾ ਲੰਗਰ, ਕਹਿੰਦੇ ਵੀ ਖੀਰ ਦਾ ਲੰਗਰ ਲਾਉਣਾ ਹੈ।
ਹਾਂ। ਹੂੰ। ਹਾਂ।
ਇੱਕ ਬੋਲਿਆ, ਕਹਿੰਦਾ ਯਾਰ ਇੰਨੀ ਖੀਰ ਕਿਹਨੇ ਖਾਣੀ ਹੈ? ਕਹਿੰਦੇ ਇੰਨਾ ਰਾਤ ਕੱਢ ਲਿਆ ਤੁਸੀਂ ਹੈ।
ਹਾਂ।
ਦੂਆ ਬੋਲਿਆ, ਨਹੀਂ ਯਾਰ ਖਾ ਜਾਣੀ। ਮੈਂ ਕਿਹਾ ਮੈਂ ਕਿਹਾ ਪਿੰਡ ਪੈਣੀ ਆ
ਹਾਂ, ਉਹ ਤੁਹਾਡੀ ਸਿਰੇ ਲੱਗ ਜਾਣੀ।
ਵੀ ਖਾ ਜਾਣੀ ਹੈ, ਛੱਡਣੀ ਨਹੀਂ।
ਸਫਾਈਆਂ ਤਾਂ ਚੱਲ ਪਈਆਂ ਹੋਣੀਆਂ ਉੱਥੇ।
ਹਾਂ ਹਾਂ,
ਤਿਆਰੀ ਤਾਂ ਚੱਲਦੀ ਹੈ।
ਦੇਖਦੇ ਆ, ਅੱਜ ਆ ਕੱਲ ਸ਼ਾਮ ਨੂੰ ਗੇੜਾ ਮਾਰ ਕੇ ਆਉਂਦੇ।
ਚਾਹੀਦਾ ਜ਼ਰੂਰ ਸੇਵਾ ਚ ਹੱਥ ਪਾਉਣਾ।
ਚੱਲੀਏ ਆਪਾਂ ਸ਼ਾਮ ਨੂੰ, ਕੱਲ੍ਹ ਨੂੰ ਚੱਲਦੇ ਆ।
ਹਾਂ, ਚਾਹੀਦਾ ਮਾੜਾ ਜਿਹਾ ਹੱਥ ਲਾਉਣਾ, ਤਾਂ ਹੀ ਬਾਬਾ ਸੁਣੂਗਾ ਸਾਡੀ।
ਹੂੰ। ਹੋਰ ਹੋਰ।
ਨਹੀਂ ਤਾਂ ਬਾਬਾ ਕਹਿੰਦਾ ਵਿਹਲੇ ਵਾਈ ਜਾਂਦੇ, ਇੱਕ ਰੁਪਏ ਚੜਾਉਂਦੇ, ਦਸ ਰੁਪਏ ਦੀ ਮੰਗ ਮੰਗ ਲੈਂਦੇ ਆ। ਹੋਰ ਕੀ, ਸਹੀ ਗੱਲ ਨਹੀਂ?
ਵੈਸੇ ਮੀਂਹ ਪੈਂਦਾ ਹੈ ਥੋੜਾ ਬਹੁਤਾ ਮੜਦੀ ਸਭਾ ਨੂੰ।
ਹੂੰ, ਪੈ ਜਾਂਦਾ ਆ। ਕੱਲ ਪਰਸੋਂ ਪੈ ਲਿਆ ਮਾੜਾ ਜਿਹਾ, ਚਿਕੜੀ ਜੀ ਤਾਂ ਹੋ ਗਈ ਹੋਣੀ ਉੱਥੇ।
ਪੈ ਤਾਂ ਲਿਆ।
ਹਾਂ, ਬਾਕੀ ਪਤਾ ਕੁਛ ਨਹੀਂ ਹੈ ਹਜੇ।
ਆਏ ਆ ਨਾ। ਹੂੰ। ਬਾਕੀ ਹੈਗੇ ਬਥੇਰੇ ਜਿਹਨਾਂ ਨੇ ਜਾਣਾ, ਉਹਨਾਂ ਨੇ ਦਸ ਗੇੜੇ ਇੱਧਰ ਨੂੰ, ਦਸ ਇੱਧਰ ਨੂੰ,
ਵੀਹ ਵੀ ਹੋ ਜਾਂਦੇ ਐ।
ਉੱਪਰੇ ਚੱਲਦੇ ਐਕਸਟਰਾ ਪਲੱਸ।
ਕਰ ਦੇਣਾ ਉੱਥੇ ਚੱਕੜ ਜਾਏ ਨਾ।
ਹੂੰ, ਫਰਕ ਤਾਂ ਪੈ ਜਾਂਦਾ ਲੰਘਣੇ ਦਾ।
ਹੂੰ। ਕਿਹੜੀ
ਗੁਰਮੁਖ ਬਾਈ ਕਰਦਾ ਹੁਣ ਬੰਦੇ ਨੂੰ ਫੋਨ, ਬੰਦਾ ਨਹੀਂ ਦਾ ਉੱਠਦਾ ਨਾ, ਉਹ ਫੋਨ ਚੱਕਦਾ।
ਉਹ ਨਹੀਂ ਚੱਕਦਾ। ਰਜਾਈ ਖਿੱਚਣੀ ਪੈਣੀ ਜਾ ਕੇ।
ਹੁਣ ਤਾਂ ਰਜਾ- ਰਜਾਈ ਖਿੱਚੀ ਨਾ, ਪਾਣੀ ਦਾ ਗਲਾਸ ਲੈ ਜੀ, ਉੱਕਣੀ ਪਏ ਤੇ ਮੂੰਹ ਚ ਉਹਨੇ ਸੁੱਤੇ ਉੱਪਰ ਤੇ ਪਾ ਦੀ, ਬਹੁਤਾ ਨਾ ਕਰੀ, ਰਜਾਈ ਨਾ ਖਿੱਚੀ।
ਹਾਂ, ਉਦਾਂ ਹੀ।
ਮੈਂ ਤੈਨੂੰ ਪਹਿਲਾਂ ਹੀ ਕਿਹਾ ਤਾ, ਮੈਂ ਉਹਨੇ ਫੋਨ ਚੱਕਣਾ ਨਹੀਂ ਹੈਗਾ।
ਨਹੀਂ, ਤੈਨੂੰ ਦੱਸਿਆ ਤਾਂ ਹੈਗਾ।
ਹੈਂ ਹਾਂ, ਫੋਨ ਨਾ ਚੱਕ ਗਏ।
ਪੰਜ ਅਮਨੇ ਪੰਜੇ ਛੜੇ। ਹੂੰ,
ਪੰਜ ਅੱਠ ਤੋਂ ਬਾਅਦ
ਹਾਂ, ਅੱਠ ਦੇ ਬਾਅਦ ਹੁਣ
ਸਾਢੇ ਅੱਠ ਹੋ ਜੂਗੇ, ਸਾਢੇ ਸੱਤ ਨਹੀਂ ਹੁੰਦੇ ਹੈ।
ਸਾਢੇ ਸੱਤ ਨਹੀਂ ਹੁੰਦੇ, ਉੱਥੇ ਫੋਨ ਨਾ ਹੱਥ ਲਾ ਗਏ।
ਹਾਂ,
ਸਾਨੂੰ ਤਾਂ ਪਤਾ ਸੀ ਉਸ ਟਾਈਮ ਫੋਨ ਕਰਨਾ ਵੀ ਹੁਣ ਇਹਨਾਂ ਦਾ ਹੋ ਗਿਆ ਟਾਈਮ।
ਮਤਲਬ ਉਹਦੇ ਜਦੇ ਫੋਨ ਕਰਨਾ ਵੀ ਪਤਾ ਇੰਨੇ ਕੁ ਵਜੇ ਹੀ ਉੱਠਣਾ ਇਹਨੇ।
ਹਾਂ, ਪਤਾ ਵੀ ਇੰਨੇ ਕੁ ਵਜੇ ਘੰਟੀ ਖੜਕਾਉਣੀ ਪੈਣੀ।
ਪਹਿਲਾਂ ਉਮੀਦ ਕੋਈ ਨਾ ਰੱਖੀ ਇਹਨਾਂ ਤੇ
ਗਾਹ ਨੂੰ ਗੱਲ ਸੁਣ ਲਓ, ਆਪਣੇ ਨਿਆਣਿਆਂ ਦਾ ਨਾਮ ਨਾ ਰੱਖਿਓ।
ਬਸ।
ਹਾਂ, ਹੁਣ ਤੁਹਾਨੂੰ ਗੱਲ ਦੱਸਤੀ ਮੈਂ। ਹਾਂ, ਕਿਤੇ ਭੁਲੇਖੇ ਸਿਰ ਫਿਰ ਤਾਂ ਠਾਲਦੇ ਰਹਿ ਜੂਗੇ।
ਪਹਿਲਾਂ ਪਹਿਲਾਂ ਕਾਲੇ ਮਸੀ ਮੁੱਕੇ ਆ, ਦੇ ਕਾਲਾ ਨਾਂ ਲੈ ਕਾਲਾ ਹੁਣ।
ਹਾਂ, ਦੇ ਮਾਲਾ ਚ ਕਾਲੀ ਕਾਲਾ ਖੜਕ ਗਈ, ਜਿਹੜਾ ਪ੍ਰਸ਼ਾਦ ਹੁੰਦਾ ਭੋਗ ਸਾਰਾ ਪਿੰਡ ਲਓ ਜੀ ਕਾਲਾ, ਲਓ ਜੀ ਕਾਲਾ।
ਹਾਂ, ਕਾਲਾ ਹੁਣ ਅਮਨੇ ਕਾਲੇ ਤਾਂ ਬਹੁਤ ਹੈ ਮਾਲਾ ਪਿੰਡ 'ਚ।
ਬਹੁਤ ਬਾਈ ਔਖਾ। ਫੇ ਅਮਨ ਹੀ ਆਪਣਾ ਚੱਲ ਪਿਆ। ਫੇ ਅਮਨ, ਅਮਨਦੀਪ ਚੱਲਣ ਦੇ ਫਿਰ ਕਾਫੀ ਚੰਨ ਚੱਲ ਖਿੱਚ ਲਿਆ ਕੰਮ
ਹੂੰ, ਹੁਣ ਨਵਾਂ ਤਾਂ ਕੋਈ ਨਹੀਂ ਹੈ ਕਾਲਾ,
ਹੋ ਜੂਗੇ ਹੈ।
ਹੁਣ ਤਾਂ ਨਵਾਂ ਕੋਈ ਨਹੀਂ ਹੈ ਕਾਲਾ।
ਪਹਿਲਾਂ ਪੁੱਛਦੇ ਆ ਬਈ ਹਾਂ ਕਿਹੜੇ ਜਣੇ ਕਾਲੇ ਦੇ, ਬਈ ਕਿਹੜੇ ਕਾਲੇ ਦੇ, ਫਿਰ ਨਾਂ ਦੱਸ।
ਕਿਹੜੇ ਕਾਲੇ? ਫਿਰ ਗਾਹ ਨਾਂ ਦੱਸਦੇ ਆ, ਫਿਰ ਪੁੱਛਦਾ ਹੁੰਦਾ ਬੰਦਾ।
ਹਾਂ, ਫਿਰ ਬਾਪੂ ਦਾ ਨਾਂ ਦੱਸ ਉਹਦੇ ਤੇ ਕਿਆ, ਫਿਰ ਤਾਂ ਕਰਕੇ ਫਿਰ ਕਹਿੰਦਾ ਕਹਿੰਦਾ ਯਾਰ ਉਹ ਘਰ ਆ, ਫਿਰ ਠੀਕ ਆ।
ਹੂੰ, ਦੇਵ ਦਾ ਕਾਲਾ, ਤੇਜੇ ਦਾ ਕਾਲਾ, ਕਾਲਾ ਬਲੌਗਰ।
ਫਰਕ ਤਾਂ ਪੈਂਦਾ ਯਾਰ, ਅਗਲਾ ਪੁੱਛਦਾ ਇੱਕ ਬੱਲੇ ਤਾਂ ਉਲਝਦਾ।
ਹਾਂ ਹਾਂ, ਮਤਲਬ ਬਈ ਦੇਖੀ।
ਆ ਵੀ ਆਉਂਦੇ ਲਾਈਨ ਜੀ ਬਣਾਈ, ਆ ਵੀ ਆਉਂਦੇ ਲਾਈਨ ਜੀ ਬਣਾਈ।
ਹੂੰ, ਉਹ ਹੁੰਦੇ ਦੇਖਦੇ ਨਹੀਂ ਹੈ ਧੁੰਦ ਚ।
ਕਹਿੰਦੇ ਵਿਸ਼ਰਾਮ ਕਿਤੇ ਚਲੇ ਗਏ ਤੁਸੀਂ?
ਹੂੰ,
ਨਾ ਤੁਸੀਂ ਕਿਆ ਫੌਜੀ ਆ ਜਿਹੜੇ ਪਰੇਡ 'ਤੇ ਚੱਲੇ ਆ, ਲਾਈਨ ਚ ਆਉਂਦੇ ਆ।
ਗੜਾਸੇ ਦੇ ਲਗਾਏ ਜੇ ਰੱਖੇ ਵੀ ਆ
ਹਾਂ, ਜਿਹੜੇ ਸਾਡੇ ਬੱਕਰੇ ਵੱਢਣ ਚੱਲੇ ਹੁੰਦੇ, ਦੇਖਤਾ ਸਹੀ ਆਪਦੇ, ਦੇਖਤਾ ਸਹੀ ਉਹਨੇ ਲਾਈਨ ਚ ਤੋਰੇ ਵੀ ਇੱਕ ਵੀ ਲਾਈਨ ਚ ਤੇ ਬਾਹਰ ਹੋ ਕੇ ਨਾ ਪਿਛੜਾ ਕਹਿੰਦਾ ਮੈਂ ਗੜਾਸੇ ਨਾਲ ਵੱਢ ਦੂੰ। ਆਹ ਦੇਖ ਲੈ ਪਿੱਛੇ ਉਹ ਫੌਜ ਵਾਲੇ ਆਉਂਦੇ ਆ, ਮਿਲਟਰੀ ਵਾਲੇ ਆ ਗਏ।
ਮੂਰੇ ਤੇ ਤਾਂ ਇੱਕੇ ਲੱਗਦਾ ਬੰਦਾ
ਹਾਂ, ਮਿਲਟਰੀ ਵਾਲੇ ਆ ਗਏ। ਇਹ ਜੱਗੇ ਤੇ ਚੱਲੇ ਆ।
ਦੇਖਤਾ। ਮਜਾਲ ਆ ਉਧਰ ਉਧਰ ਹੋ ਗਈ ਹੋਵੇ।
ਨਾ ਇਹਨਾਂ ਨੇ ਤਾਂ ਪੈੜ ਵੀ ਨਹੀਂ ਅੱਕੜ, ਇੱਕ ਬਰਾਬਰ ਚੱਕਦੇ ਆ। ਫਰਕ ਆ।
Step to step.
ਹੂੰ, ਪਤਾ ਵੀ ਗੜਾਸਾ ਪਿਛਲੇ ਮੈਂ ਤਿੱਖਾ ਕਰਿਆ ਹੋਇਆ, ਉਹਨੇ ਗਿੱਟੇ ਮਾਰਨਾ ਨਾ ਬਾਈ, ਉਹਦੇ ਬਾਅਦ ਤਾਂ ਰੁਕ ਗਿਆ ਨਹੀਂ, ਉਹਦਾ ਮੁਸ਼ਕਲ ਆ ਉੱਠਣਾ।
ਆ ਜਾ ਹੁਣ, ਅਮਨੇ ਠਲਾਉਂਗਾ ਨਹੀਂ। ਚੱਲ ਠੀਕ ਹੈ
ਆ ਟਾਈਮ ਦੇਖ ਕੇ ਹੱਥ ਪਾਏ ਰਜਾਈ ਨੂੰ,
ਬਾ, ਹੁਣ ਪਾ ਦੇਣਾ ਜੇ ਇਦਾਂ ਹੀ ਬੈਠਾ ਹੋਵੇ।
ਕਿਤੇ ਤੁਹਾਡੇ ਪਰ ਰਜਾਈ ਪਾਈ ਹੋਵੇ ਬਾਅਦ ਚ।
ਹੈ ਵੀ ਇਹੋ ਜਿਹੀ ਹੈ ਧੂਸ ਜਾ।
ਲੈ ਜਾ ਯਾਰ, ਗਾਲਾਂ ਕੱਢਣੀ ਹੁਣ।
ਬੀਬੀ ਗਾਨੂੰ ਹੁਣ ਬੀਬੀ ਹੋਈ ਅਮਨਾ ਨਹੀਂ। ਅਮਨਾ ਉੱਠੇ ਨਹੀਂ ਬੀਬੀ, ਅਮਨਾ ਉੱਠੇ ਨਹੀਂ,
ਪਿਆ ਹੈ।
ਸੁੱਤਾ।
ਹੋ ਜਾਏਗਾ।
ਹਾਂ, ਮੂਹਰੇ ਤਾਂ ਰੇੜਾ ਖੜਾ, ਉਧਰ ਨੂੰ ਜਾਣਾ ਪੈਣਾ। ਬਾਅਦ ਤਾਂ ਚਾਚੀ ਆ ਪਿਆ ਬੰਦਾ ਜਿਹਨੂੰ ਠਾਲ ਰਹੇ ਡੈਰੀ ਤੇ ਲਾਉਣ ਤਾਂ ਪਾ ਰਹੇ ਵੀ ਉੱਠ ਖੜ, ਉੱਠ ਖੜ।
ਆਹੋ, ਬਾਰੇ ਖੜ ਗਿਆ।
ਹੂੰ, ਉੱਠ ਗੰਜੇ ਜੇ, ਚੱਲ ਗੈਂ ਠਾਲਣੀ ਆ, ਕੰਜਾ ਲੈ ਕੇ ਆਉਣਾ ਪਾ ਕੇ।
ਕਰ ਗਏ।
ਅੱਜ ਤੇਰੀ ਮਾਰਨਿੰਗ ਬਲੌਗ 'ਚ ਕਰਾਤੀ।
ਸਾਰੇ ਮਾਂ ਬਹਿ ਜਾਓ।
ਝੋਟਾ ਠਾਲਿਆ ਹੈ ਕਿ
ਚਾਹ ਪਿਲਾ ਕੇ ਠਾਲਣਾ, ਗੈਂ ਵੀ ਨਹੀਂ ਠਾਲਣੀ ਹੈ।
ਕਿਆ ਕਰਦਾ?
ਸਕੰਜਾ ਕਿਸੇ ਤੇ ਖੜਾ ਦੇਖਿਆ?
ਢਿੱਲੀ ਹੈ।
ਹਾਂ, ਜੱਗੇ ਤੇ ਖੜਾ,
ਦੇਖਿਆ ਉੱਥੇ ਹੀ ਹੈ ਡੈਰੀ 'ਚ ਛੱਡਿਆ।
ਜੱਗੇ ਤੇ ਖੜਾ ਬਲਵੀਰ ਨਾਲ।
ਬਹਿ ਜਾ ਬਹਿ ਜਾ, ਸਿੱਧੀ ਗੱਲ ਨਾ ਬਣ ਬਾਬਾ।
ਉਹ ਕੁੜੀ ਵਾਲਣਾ ਯਾਰ ਉਹਨੇ
ਤੂੰ ਨਹੀਂ ਬੈ ਤੇ ਰੇੜੇ ਪਰ ਵਾਲਦੀ ਬਲ ਜਾਣੀ ਛੇਤੀ, ਉਹ ਐਂਗਲ ਐਂਗਲ ਰਹਿ ਜਾਣੇ ਬਸ। ਆਪਣੀ ਐ ਬਾਬੇ ਦੇ ਥੋੜੀ।
ਇੱਥੇ ਹੀ ਜਾਣਾ ਇਹ ਗਿਆ ਆ ਦੇ ਲੈ ਡਰਾਈਵਰ।
ਹੂੰ, ਆਪਣੇ ਉੱਪਰੇ ਬਹਿ ਜਾ।
ਐ ਜੋ ਮੈਂ ਇਸ ਮੰਗਣਾ ਤਾਂ ਇਹ ਕਰਿਆ ਵਾ, ਉੱਪਰ ਨੂੰ ਲੱਤਾਂ ਕਰੀਆਂ ਇਹਦੀਆਂ।
ਰੜੋ ਕੇ ਕਹਿੰਦਾ ਉਹ ਟਾਇਰ ਟੁੱਟ ਜਾਣੇ, ਕਹਿੰਦਾ
ਆਹ ਜੰਗ ਨੇ ਖਾਤੇ ਪਏ ਆਏ।
ਕਹਿੰਦਾ ਟਾਇਰ ਟੁੱਟ ਗਏ ਬਈ ਤੁਹਾਡੀ ਜ਼ਿੰਮੇਵਾਰੀ ਹੈ।
ਆ
ਭਾਈ ਉਹ ਫਿਰ
ਆਹਾ, ਤੂੰ ਸਰਦਾਰ ਨੂੰ
ਕਿਹਦੇ ਚੱਲੇ ਆਏ ਹੁਣ?
ਉਹ ਗੈਂ ਬਹਿ ਗਈ ਰਾਤ ਕੱਲ ਦੀ।
ਡੰਡਾ ਲੈ ਗਿਆ, ਡੰਡਾ ਲੈ ਗਿਆ ਸੀ ਅੱਗੇ।
ਹਾਂ,
ਆਹ ਕਾ ਡੰਡਾ ਫੇਰੀ ਅੱਜ ਇਹਦੇ ਪਰ। ਡਰਦੇ ਨਹੀਂ ਅਸੀਂ, ਇੱਥੇ ਡਰਾ ਦਿੰਦੇ ਆ।
ਡਰਨਾ ਨਾ, ਡਰਨਾ ਕਾਹਦੇ ਵਾਸਤੇ?
ਹਾਂ ਹਾਂ, ਡਰਾ ਦਿੰਦੇ ਅਸੀਂ।
ਲਹਿਰ ਪਤਾ ਕਿਹੜੀ ਚੱਲਦੀ ਆ ਭਈਆ ਭਈਆ
ਹਾਂ, ਕਿਸੇ ਦਾ ਕਹਿ ਨਹੀਂ ਹੈਗਾ।
किसी ने खाया है जो डरा?
ਆ ਗੱਲ ਲਗਾ, ਲਹਿਰ ਦੇਖ ਲੈ ਕਿਹੜੀ ਚੱਲਦੀ ਆ।
ਹਾਂ ਹਾਂ, ਸਰੂਪ ਪਾਇਆ ਵਾ ਤੇ ਸਰਦਾਰ ਵਾਲਾ।
से आया है पता है?
ਤੂੰ
ਕਿਹਦੇ ਕੋਲ ਤੇ?
बोले सरदार से आया है छुटके।
ਕਿਹਦੇ ਕੋਲ ਤੇ?
ਹਾਂ,
ਕਿਹਦੇ ਕੋਲ ਤੇ?
बोले सरदार।
ਜਿਹੜੇ ਮਰਜ਼ੀ ਕੋਲ ਦੇ ਆ। ਮੈਂ ਨਿਹੰਗ ਲਿਆ ਕੇ ਖੜਾ
ਉਸਤਾਦ ਦਾ ਦੇਖ ਲੈ ਤੂੰ।
ਆਓ ਚੱਲੀਏ ਥੱਲੇ,
ਬੰਨ ਕੇ ਪਰਨਾ ਆ ਕਰਦਾ।
ਬਾ ਠੀਕ ਆ ਜੀ।
ਆ ਜਾ ਚੱਲੀਏ,
ਕਿੱਥੇ ਨੂੰ
ਹਾਂ, ਫੇ ਆਂ ਕਰਕੇ ਦਿਖਾਈ।
ਬੈਠੀ ਕਿਹਦੀ ਆ?
ਇਹਦੇ ਵਾਲੀ ਆ
ਸਾਡੀ ਉਹ ਬੈਠੀ ਐ। ਆ ਜਾ, ਬੰਦੇ ਲੋੜੇ ਆ। ਕਿਵੇਂ ਕੰਬਲੀ ਮਾਰੀ ਬੈਠਾ ਏ ਧੂਣੀ ਵਾ।
ਭੈਣੀ। ਬੀਜੇ ਤੇ ਚੱਲੇ ਆ, ਬੀਜ ਦਾ ਉਹ ਟਰੈਕਟਰ
ਛੜੀਆਂ ਜਾ ਕੇ ਰੱਖਣੀਆਂ ਬਾਹਰ।
ਆ ਬਾਈ ਇੱਕ ਬੰਦਾ ਹੋਰ ਲੈ ਲਿਆ ਅੱਜ,
ਨਵਾਂ ਕਰਨਾ, ਟਰੈਕਟਰ ਨਵਾਂ ਕਰਨਾ।
ਹੈ
ਇੱਕ ਬੰਦਾ ਹੋਰ ਗੱਠ ਲਿਆ।
ਲੈਂਦੇ ਪੰਜਾਬ ਦੇ ਅਸੀਂ,
ਲੈਂਦੇ ਪੰਜਾਬ ਦੇ।
ਆਪਣੇ ਨਹੀਂ ਹੈਗੇ ਭਾਈ ਚੜ੍ਹਦੇ ਪੰਜਾਬ ਦੇ।
ਹਾਂ,
ਇਹ ਹੁਣ ਕਿਆ ਕਹਿ ਸਕਦੇ ਆ, ਚੜਦੇ ਕਦੇ ਚਾਹੇ ਲੈਂਦੇ ਤੇ ਕਰਦੇ।
ਤਾਂ ਤੁਸੀਂ ਇੱਧਰ ਨੂੰ ਕਾਹਦੇ ਲੈ ਕੇ ਗਏ?
ਕਿੱਧਰ ਨੂੰ? ਉਧਰ ਨੂੰ ਜ਼ਿਆਦਾ ਟੁੱਟਿਆ ਪਿਆ ਏ।
ਇਹਨਾਂ ਨੇ ਨਵਾਂ ਰੋਡ ਕੱਢਿਆ ਸੀ, ਨਵਾਂ ਰੋਡ ਚੈੱਕ ਕਰਨਾ ਕਹਿੰਦੇ।
ਉਧਰ ਨੂੰ ਕਿੱਥੇ ਉਹ ਘੁਮਾ ਕੇ ਆਉਣਾ ਤਾ
ਵਿੱਚ ਨੂੰ ਜਾਣਾ, ਫਿਰ ਵੀ ਜਾਣਾ ਵਿੱਚ ਨੂੰ ਆ,
ਅਹ,
ਭੀਮੇ ਦੇ ਬਾੜੇ ਕੋਲ,
ਇੱਥੇ ਸੱਤੇ ਦੇ ਘਰ ਕੋਲ ਨੂੰ, ਸੱਤੇ ਦੇ ਘਰ ਕੋਲ ਨੂੰ।
ਅੱਛਾ,
ਭੀਮੇ ਦੇ ਬਾੜੇ ਤੇ ਫਿਰ ਉਧਰ ਨੂੰ ਜਾਉਂਗੇ।
ਇਹਨਾਂ ਨੇ ਤਾਂ ਸੌਣ ਨਹੀਂ ਦਿਆ ਮੈਨੂੰ ਪੂਰਾ ਯਾਰ।
ਅੱਜ ਤਾਂ ਅੱਜ ਕੱਚੀ ਨੀਂਦ ਠਾਲ ਲਿਆ ਅੱਠ ਕੁ ਵਜੇ।
ਹਾਂ, ਅੱਠ ਵਜੇ ਨਹੀਂ ਯਾਰ, ਗਾਹ ਕੱਢਦਾ ਤਾਂ ਉਹਨੇ ਕਹਾ ਤੁਸੀਂ ਦੁਖਦੀ ਸਾਲੀ।
ਹੂੰ,
ਉਹ ਲਿਆਉਣੀ ਦੀ ਮਸ਼ੀਨ ਜੀ।
ਉਹਦੇ ਨਾਲ ਕੱਢੇ ਮੈਂ।
ਕਿਹੜੀ
ਅੱਛਾ,
ਤਾਂ ਹੀ ਕਹੀ ਜਾਂਦਾ, ਕਹਿੰਦਾ ਦੋ ਸੌ ਦੋ ਹਜ਼ਾਰ ਟੋਆ ਕੱਢਤਾ ਸਤਾਰਾਂ ਸੌ।
ਇੱਕ ਦਿਨ ਚ।
ਨਾ, ਤਿੰਨ ਦਿਨ।
ਤਿੰਨ ਦਿਨ ਲੱਗ ਗਏ।
ਉਹ ਭੈਣ ਤੇ ਇਤਿਹਾਸ ਨੂੰ ਕਾਪੀ ਲੈਣੀ ਪਵੇ, ਸਾਨੂੰ ਦਰਜੇ ਕਰਨਾ ਪਵੇ।
ਵੀ ਇੱਕ ਦਿਨ ਚ ਦੋ ਹਜ਼ਾਰ ਟੋਆ ਹੈ।
ਇੱਕ ਦਿਨ ਚ ਦੋ ਹਜ਼ਾਰ ਨਹੀਂ ਬਾਈ, ਫਿਰ ਤੋਣੇ ਵੀ ਆ, ਪਾਏ ਵੀ ਆ।
ਤੇਰੇ ਕੋਲ ਛੱਡੀ ਕਿਹੜੀ ਲਈ ਹੈ?
ਅਮਨੇ ਨੂੰ ਲੱਭਦੇ ਫਿਰੀਏ।
ਸਾਡੀ ਮੁੰਡਾ ਦਾ ਯਾਰ ਦੋਸਤ, ਉਹਦੇ ਲਾਈ ਆ ਯਾਰ, ਉਹਦੇ ਲਾਈ ਆ ਤੇਰੀ ਨੌ।
ਨੌ
ਨਹੀਂ, ਕਿਹੜੀ? ਇੱਕ ਸੌ ਦਸ ਨੌ
ਇੱਕ ਸੌ ਨੌ ਵਧੀਆ, ਇੱਕ ਸੌ ਨੌ ਇੱਕ ਸੌ ਦਸ ਬੈਸਟ।
ਹਾਂ,
ਦੋਹੇ ਚੱਲਦੀਆਂ ਇਹ।
ਗਿਆਰਾਂ ਵੀ ਠੀਕ ਆ ਬਾਈ। ਗਿਆਰਾਂ ਜਿਹੜੀ ਆ ਲਾਈ ਵੀ ਆ ਉਹਦੇ ਸਰਨੇ ਅੰਕਲ ਦੇ, ਜਿਹੜਾ ਉਹ ਬਹੁਤ ਲੰਬੀ ਚੱਲੀ ਆ, ਉਹ ਗਿਆਰਾਂ ਹੈ ਜਿਹੜਾ
ਹੂੰ।
ਬਾਰਾਂ ਵੀ
ਮੂਹਰੇ ਗਿਆਰਾਂ ਬਾਰਾਂ ਦੀ ਨਸਲ ਆ ਉਹ।
ਮੈਂ ਕਰਾਈ ਜਾਊਂ ਬੁੱਕਾਂ 'ਚ ਗੰਨਾ ਖੜਾ ਵਿੱਚ।
ਮੈਂ ਤਾਂ ਚੱਕ ਲਿਆਉਣੀ ਉੱਥੇ ਤੇ ਅੱਜ।
ਗੰਨੇ 'ਚ ਵਧੀਆ ਚੱਲਦਾ ਪਪੂਲਰ।
ਮੈਂ ਬੁੱਢੇ ਚਲਾਉਣੀ ਆ ਬਾਈ।
ਮੈਂ ਦੋ
ਹੂੰ।
ਮੈਂ ਦੋ ਕੁ ਸੌ ਲਾਉਣਾ ਉੱਧਰ। ਚੱਲ
ਹਾਂ,
ਜਾਂ ਬੱਗੇ ਬਣਾ
ਲੈ ਬਾਈ, ਪਾਤਾ ਪਟਾ ਪੁਟਾ।
ਹੂੰ ਬਹਿ ਜਾ ਹੁਣ, ਬਹਿ ਨਹੀਂ ਹੁੰਦਾ
ਘੁੱਟ ਹੁੰਦਾ ਉਹਦੇ ਥੋੜਾ ਜਿਹਾ।
ਇਹ ਯਾਰ, ਕਿੱਥੇ ਘੱਟ ਹੋ ਗਿਆ
ਉਹ ਇੰਨਾ ਨਾ ਘੁੱਟ ਬਸ।
ਤੇ ਪੜਕ ਦੇ ਅੰਬੀ ਮੰਗੇ ਨਹੀਂ ਥੱਲੇ, ਓਏ ਅੰਬੀ ਦਾ ਯਾਰ ਦਾ ਅੰਬੀ
ਲੰਬੀ ਨਹੀਂ ਕਰਦੀ
ਹਾਂ,
ਮੰਗੇ ਨਹੀਂ, ਇਹਨੂੰ ਦੱਸਤਾ ਮੈਂ। ਦੇ ਮੁੰਡਾ
ਉਹ ਪਹਿਲਾਂ ਪਿੱਛੇ ਵਾਲਾ ਜਾ ਚੱਕਣ ਦੇ ਦਲਵੀਰ, ਰੁਕ ਜਾ ਵੀਰ।
ਬਰਾਬਰ ਬੈਲੈਂਸ ਨਾਲ ਰੱਖਣਾ।
ਹਾਂ,
ਹੈ।
ਹੈ ਵੈਸੇ ਵਧੀਆ ਚੀਜ਼ ਹੈ ਇਹ।
ਕੱਲਾ ਬੰਦਾ ਕੰਮ ਕਰੀ ਜਾਂਦਾ ਇਹ।
ਕੱਲਾ ਚਾਹੀਦਾ ਦੋਏ।
ਚਾਹੀਦੇ ਦੋ ਤਾਂ ਚਾਹੀਦੀ ਬਾਬੇ ਨਾਲ ਘੱਟ ਤੋਂ ਘੱਟ।
ਨਹੀਂ ਨਹੀਂ, ਜੇਕਰ ਹੁਣ ਇਹ ਹੁਣ ਤੈਨੂੰ ਲੋੜ ਥੋੜੀ ਇੱਕ ਛੱਡ ਦੇ ਚਾਹੇ ਨੂੰ ਪਾ ਕੇ
ਹੂੰ।
ਇਹਦੇ ਨਾਲ ਜੇ ਅੰਦਰ ਕਰਦੇ ਜੇ ਬਾਹਰ ਕਰਦੇ।
ਇਹਦੇ ਨਾਲੇ ਅੰਦਰ ਕਰਦੀ, ਇਹਦੇ ਨਾਲੇ ਉਹ ਕਰਦੀ।
ਆ ਉਹਨੂੰ ਕਹਿ ਦੂੰਗਾ ਜੇ ਲੋੜ ਹੋਈ ਛੱਡ ਦੂੰ।
ਜਦ ਬੈਠਣਾ ਹੋਇਆ ਨੇ, ਜਦ ਤੈਨੂੰ ਪਤਾ ਜਦ ਤੈਨੂੰ ਪਤਾ ਵੀ ਲੱਤਾਂ ਇਹਨੇ ਐ ਕਰ ਲਈਆਂ, ਫਿਰ ਡਾਊਨ ਕਰਦੀ ਨਾ ਬਹਿ ਜੂਗੀ ਨਾ, ਉਹ ਉਹ ਤੰਗ ਕਰੂੰਗੀ।
ਖੜਦੀ ਧੁੱਪ ਨਿਕਲ
ਆਹੋ, ਘੁਮਾਉਣ ਨੂੰ ਤਾਂ ਦੋ ਬੰਦੇ ਚਾਹੀਦੇ ਹੀ ਆ, ਕਿਤੇ ਮੂਹਰੇ ਵਾਲਾ ਪਹਿਲਾਂ ਛੱਡ ਦੇਵਾਂ, ਪਿੱਛੇ ਵਾਲਾ ਬਾਅਦ ਚ ਕਰ ਦੇਵਾਂ।
ਨਹੀਂ ਨਹੀਂ, ਉਹ ਕੋਈ ਚੱਕਰ ਨਹੀਂ ਹੁੰਦਾ, ਉਹ ਕੋਈ ਚੱਕਰ ਨਹੀਂ ਗਾ।
ਲੜਕੀ ਹੋਵੇ ਹੈ।
ਨਹੀਂ।
ਉਹ ਲੈ ਮੰਨਦਾ ਕਰਨੇ, ਉਹ ਕੋਈ ਚੱਕਰ
ਉਹ ਬੜਾ ਦਾ ਚੱਕਰ ਨਹੀਂ ਹੋਊਗਾ, ਖੜੇ
ਹੂੰ।
ਨਹੀਂ, ਖੜਾ ਕਰਨ ਨਹੀਂ ਆਇਆ ਵਾਂ।
ਕਰਨੇ ਦਾ ਹੋਊਗਾ।
ਅੱਛਾ।
ਮੈਂ ਜਿਹੜੀ ਮੇਰੇ ਵਾਲੀ ਕਹਿੰਦੀ ਮੈਂ ਇਕਣੀ ਇਕੱਲੀ ਕਰੀ ਜਾਂਦਾ ਉਹਨੂੰ ਬੜਾ ਗੋਪੀ ਨੇ ਦਸ ਦਿਨ ਚ ਉੱਧਰ ਮਾਰਦੇ ਰਹੇ, ਜੇ ਕਿਤੇ ਪਹਿਲਾਂ ਲਿਆਉਂਦੇ।
ਜਦ ਯਾਰ ਪਤਾ ਕੀ ਚੱਕਰ ਨਾ ਕਰਨਾ ਹੋ ਗਿਆ, ਜਦ ਡੰਗਰ ਸਾਰੀ ਇੱਥੇ ਬਿਠਾਲਣਾ ਹੈ, ਜਦੋਂ ਖੜਾ ਹੀ ਹੈ ਜਿੱਦਾਂ ਉਹ ਖੜ ਜਾਂਦਾ ਮਾੜਾ ਮੋਟਾ ਆਪਣੇ ਸਾਰੇ।
ਹੂੰ ਹੂੰ।
ਯਾਰ ਅਣਗਹਿਲੀ ਨਾ ਕਰੋ ਆਹ ਚੀਜ਼ ਮਾਂ, ਜਦੇ ਬਹਿੰਦੀ ਹੈ ਜਦੇ ਚੱਕ ਲਿਆ ਉਹ।
ਹਾਂ, ਉਹ ਕੱਲ ਪਤਾ ਹੀ ਨਹੀਂ ਤਾਂ ਇਸ ਸਿਸਟਮ ਦਾ।
ਹਾਂ, ਜਦੇ ਚੱਕ ਲਿਆ ਉਹ।
ਤਾਂ ਬੈਠੀ ਗੱਦੀ ਕਦੇ।
ਇਹਦੇ ਟੀਕੇ ਲਵਾ ਹੁਣ ਤਾਕਤ ਦੇ।
ਬੁਲਾਇਆ ਡਾਕਟਰ ਨੂੰ, ਉਹਨੇ ਵੀ ਨਹੀਂ ਫੋਨ ਚੱਕਿਆ, ਹੁਣ ਦੇਖਦਾ।
ਡਾਕਟਰ ਉਹਨੇ ਇੱਥੇ ਟੀਕਾ ਲਾਉਣਾ ਇਹਦੇ ਇੱਥੇ ਪੂੰਛ 'ਚ, ਇੱਥੇ ਨਾੜਾਂ ਹੁੰਦੀਆਂ ਨੇ।
ਕਿਹੜਾ ਕਿਹੜਾ?
ਜਿਹੜਾ ਉਹ ਆ ਉੱਥੇ ਕਿਆ ਉਹਦਾ ਨਾਮ ਸਤਵੀਰ
ਆ ਗਿਆ
ਉਹਦੇ ਥੱਲੇ ਉਤਰਿਆ ਰੱਸਾ ਉੱਪਰ ਤੇ।
ਡਾਕਟਰ, ਡਾਕਟਰ ਸਤਵੀਰ ਆ, ਪਤਾ ਨਹੀਂ ਕਿਆ ਹੈ, ਜਿਹੜਾ ਹਸਪਤਾਲ ਦਾ ਸਰਕਾਰੀ ਆ ਬੜਾ ਡਾਕਟਰ ਮਨਜੀਤ।
ਮਨਜੀਤ ਮੌਜੂਦ ਆ ਕੋਈ।
ਹਾਂ, ਉਹਨੇ ਆਹ ਜਿਹੜਾ ਟੀਕਾ ਲਾਉਣਾ ਜੇ ਮੁੜ ਕੇ
ਕਿੱਥੇ ਦਾ ਇਹ
ਜਿਹੜੀ ਮੈਂ ਗੈਂਦ ਲਾ ਕੇ ਗਿਆ ਪਹਿਲਾਂ, ਜਿਹੜਾ ਜਿਹਦੇ ਪਿੱਛੇ ਪੈਂਦਾ
ਹੈਗਾ ਨੰਬਰ ਤੇਰੇ ਪਾ?
ਉਹਨੇ ਨਾ ਗੁੱਛਾ ਹੁੰਦਾ,
ਮੇਰੇ ਕੋਲ ਨੰਬਰ ਹੀ ਨਾ, ਆਪਾਂ ਲੈ ਕੇ ਆਏ ਰੋਪੜ ਤੇ ਜਾ ਕੇ।
ਅੱਛਾ, ਲੈ ਕੇ ਆਇਆ ਤਾ।
ਉਹਨੇ ਮੈਂ ਪੁੱਛਿਆ ਤਾ
ਆਪਾਂ ਲੈ ਕੇ ਨਹੀਂ ਜਾਏ ਤੂੰ ਤੂੰ ਆਪਣੇ ਗਲ ਤੋਂ ਲੈ ਕੇ
ਉਹਨੂੰ ਮੈਂ ਪੁੱਛਿਆ ਵਾ, ਉਹ ਕਹਿੰਦਾ ਗੁੱਛਾ ਹੁੰਦਾ ਇੱਥੇ ਨਾੜਾਂ ਦਾ, ਉਹਦੇ ਨਾਲ ਕਹਿੰਦਾ ਸਰਕੂਲੇਸ਼ਨ ਛੇਤੀ ਹੋ ਜਾਂਦਾ।
ਕਾਲਾ ਬਾਈ ਹੁਣ। ਹੂੰ
ਉਹ ਬਾਹਮਣ ਦੀ ਦੇਣ ਬਹਿ ਗਈ ਦੇਖੀ।
ਇਹ ਤਾਂ ਚੋ ਵੀ ਨਹੀਂ ਹੋਈ ਕੱਲ ਦੀ ਯਾਰ, ਅੱਜ ਦੀ ਉਹ ਦੁੱਧ ਨਿਕਲਦਾ ਥੱਲੇ।
ਚਲੋ ਛੇਤੀ ਦੇ ਮੂੰਹ ਪਾ ਲਈ, ਪੀ ਲੈ, ਚੁੰਗ ਲੈ
ਲੈ।
ਵੀਡੀਓ ਵਾਂਗੂ ਚੱਲ ਬੱਕਰੀ ਚੁਗਣਾ ਦਾ ਜਾ ਕੇ।
ਹੂੰ ਲੋ ਜੀ ਬਾਈ, ਇਹ ਬੰਦਿਆਂ ਦਾ ਧੰਨਵਾਦ, ਅਮਨੇ ਨੂੰ ਠਾਲਿਆ ਜਿਹੜਾ ਸਾਜਰੇ ਠਾਲਿਆ ਅੱਜ।
ਅੱਠ ਵਜੇ ਉੱਠੇਗਾ, ਟਾਈਮ ਹੋ ਗਿਆ ਇਹਦਾ।
ਹਾਂ
ਸਾਢੇ ਅੱਠ ਹੋ ਗਏ, ਅੱਧਾ ਘੰਟਾ ਉੱਪਰ ਚੜ ਗਿਆ।
ਬਾਈ।
ਆਹ ਚੀਜ਼ ਵਧੀਆ, ਉਹਨਾਂ ਨੇ ਪੈਰ ਥੱਲੇ ਲਾ ਲੈਣਾ ਤੇ ਖੂਨ ਚੱਲ ਪੈਣਾ।
ਹਾਂ ਹਾਂ ਉਹ ਪਹਿਲਾਂ ਦੇਖ ਲੈ ਹਿੰਮਤ ਮਾਰਦੀ ਤੀ, ਬਾਅਦ ਚ ਫਿਰ ਜਮਾ ਹੀ ਖੜ ਗਈ।
ਜਿਹੜੇ ਬੰਦੇ ਚੱਕਦੇ ਆ, ਉਹਦੇ ਨਾਲ ਡਰ ਜਾਂਦਾ ਜਾਂ ਇਹਦੇ ਦਿਲ ਦੁਲ ਜਾਂਦਾ।
ਮੈਂ ਹੁਣ ਜਮਾਂ ਹੀ ਖੜ ਗਈ।
ਆਹ ਦੇਖ,
ਹੁਣ ਅਗਲੀ ਜਿਹੜੀ ਛੱਡੋ,
ਥੱਲੇ ਕਰੋ।
ਐਨੇ ਚ ਇਹਨੇ ਚੱਲਣੇ ਨਾਲੇ ਚੱਲ ਪੈਣਾ ਕੰਮ ਇਹਨੇ।
ਉਹ ਥੱਲੇ ਕਰਨੇ ਵਾਲੇ ਪਿੱਛੇ
ਠੰਡ ਹੈ ਨਾ, ਪਿੱਛੇ ਵਾਲਾ ਥੋੜਾ ਥੱਲੇ ਕਰ ਬਾਬੇ।
ਉਹ ਥੱਲੇ ਕਰਦੇ ਆ।
ਹਾਂ
ਹੁਣ ਕਹਿੰਦੀ ਛੱਡੋ ਅਗਲੀ ਨੇ ਥੱਲੇ ਖੁੱਲਣੀ ਕੱਖ ਖਾਣੇ ਮੈਂ।
ਛੱਡ ਜਾ।
ਮੈਂ ਕਹਿੰਦਾ ਘੁਮਾ ਨਾ ਦਈਏ ਇੱਧਰ ਨੂੰ ਮਾੜਾ ਜਿਹਾ।
ਕਰ ਦਿੰਦੇ।
ਪੈਰ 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 ਮਾੜਾ ਜਿਹਾ ਘੁੰਮ ਜਾਣਾ ਉਹਨੇ, ਖੜ ਜਾ, ਰੁਕ ਜਾ ਭੈਣ, ਘੁੰਮ ਜਾਣਾ ਪੈਰ ਨੇ।
ਮੈਂ ਕਹਿੰਦਾ ਚੱਕੀ ਹੋਈ ਮਾੜੀ ਘੁਮਾ ਦੇ ਖੁਰਲੀ ਵੱਲ ਨੂੰ,
ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ।
ਲੈ ਖੜ ਜਾ ਬਸ, ਉੱਧਰ ਤਾਂ ਘੁਮਾ ਦੀ ਪਿੱਛੇ ਹੋ ਜੇ।
ਕੱਖ ਜੇ ਖਾ ਲੂਗੀ।
ਬਾਅਦ ਮੈਂ ਚੱਕ ਕੇ ਉਹ ਘੁਮਾ ਦੀ ਟਾਇਰ ਜੇ ਇਹਦੇ।
ਮੂਹਰੇ ਵਾਲੇ ਪੈਰ ਤਾਂ ਲੱਗ ਗਏ ਐ ਇਹਨੂੰ ਦੇਖ।
ਲੈ ਆਹ ਢਿੱਲਾ, ਲੈ ਆਹ ਢਿੱਲਾ ਛੱਡਤਾ ਹੁਣ ਮੂਹਰੇ।
ਹਾਂ
ਲੈ
ਬਸ ਖਤਮ, ਖਾ ਗਈ, ਚੁੱਭ ਲਾ ਜਾ ਕੇ ਜਾ ਖੜਿਆ। ਇੰਨੇ ਨੂੰ ਹੁੰਦਾ ਤੇ ਬੱਬਰ ਸ਼ੇਰ ਬਣ ਜਾਂਦਾ। ਮੰਮਾ ਨੂੰ ਕੀ ਪਤਾ, ਮੰਮਾ ਨੂੰ ਪਤਾ ਲੱਗਿਆ ਵੀ
ਹੋਰ ਛੱਡ ਦੇ। ਐ ਐ ਇਹਦੇ ਨੂੰ ਢਿੱਲਾ ਛੱਡ।
ਉਹ ਭਾਰ ਆਏ, ਉਹ ਇੰਨਾ ਵੀ ਨਹੀਂ ਛੱਡਦੀ ਹੱਡ ਭਾਰ ਆ ਥੋੜਾ ਪਿੱਛੇ ਵਜਨ ਬਹੁਤ ਆ ਉਹਦਾ।
ਪਿੱਛੇ ਉਹਦਾ ਵਜਨ ਨਹੀਂ ਆਉਂਦਾ ਹੈਗਾ। ਹਾਂ
ਉਹ ਆ ਜਾਣਾ ਬਸ ਹੁਣ ਤਾਂ। ਧੂਣੀ ਧੂਣੀ ਵਾਲੇ ਦੇ ਕੋਲ।
ਬਸ ਠੀਕ ਆ, ਹੁਣ ਠੀਕ ਆ।
ਧੂਣੀ ਬਾਲ ਦੇ।
ਪੈਰ ਲੱਗ ਗਏ ਉਹਦੇ ਹੁਣ ਐਨ ਥੱਲੇ।
ਚੱਲ ਵੀ ਲਿਆ ਪਾਥੀਆਂ ਉਧਰ ਦੇ।
ਧੂਣੀ ਵਾਲੀ ਟੀਮ ਚਲੋ।
ਹਾਂ ਆ ਚਾਬੀ ਲੈ ਜਾ ਉਧਰ।
ਬਸ ਬਣ ਗਈ ਗੱਲ।
ਆਹ ਦੀ ਰੱਖ ਲਈ, ਆਹ ਉਰੀ ਰੱਖ ਲਈ, ਆਹੀ ਲੱਗਦੀ ਆ।
ਹਾਂਜੀ
ਉਹ ਤੂੰ ਖੋਲ ਤਾਂ ਲੈ ਜਾ ਕੇ
ਹੁਣ ਜਾ
ਖੋਲ ਤਾਂ ਲੈ ਪਹਿਲਾਂ।
ਰੌਲਾ ਪਾਇਆ, ਗੇਟ ਨਹੀਂ ਲਾਉਣਾ
ਲਾਉਣ ਨੂੰ ਰਹਿਣ ਦੇ।
ਆ
ਪਾਥੀ ਇੱਥੇ।
ਚਲੋ ਬਈ,
ਚਲੋ ਬਾਈ, ਦੋ ਮਿੰਟ ਨੂੰ ਹੁਣ।
ਚਲੋ ਬਾਈ,
ਦੱਲੇ ਨੂੰ ਛੱਡ ਕੇ ਮੋਟਰਸਾਈਕਲ ਪਰ।
ਨਾ ਨਾ, ਤੂੰ ਜੋੜ ਦੇਣਾ ਮੈਨੂੰ ਮੋਟਰਸਾਈਕਲ ਪਰ।
ਮੈਂ ਤੁਰ ਕੇ ਆਵੇ, ਤੁਰ ਕੇ ਚਲੇ ਜਾਣਾ।
ਅਜੇ ਮੋਟਰਸਾਈਕਲ 'ਤੇ ਜ਼ਿਆਦਾ ਨੁਕਸਾਨ ਹੈ
ਇੱਕ ਧੂਣੀ ਤੁਹਾਨੂੰ ਇੱਥੇ ਲਾਉਣੀ ਪੈਣੀ, ਇੱਕ ਉੱਥੇ ਲਾਉਣੀ ਪੈਣੀ ਸਾਰ ਨਾਲ।
ਵੀ ਜਾਂਦੇ ਨੂੰ ਬਾਲ ਦੋ।
ਨਾ ਉੱਥੇ ਲੱਗੀ ਵੀ ਹੋਆ।
ਇੱਕ ਨੇ ਠੀਕ ਆ, ਆਪਣੀ ਉੱਤੀ ਹੋਣੀ ਉਹਨਾਂ ਨੇ।
ਚਲ ਵੀ ਆ ਗਏ ਘਰ ਦੇ।
ਖੰਭਾ ਖੰਭੇ ਪਰ ਜਾਣਾ ਤਾਂ ਤੂੰ ਗਿਆ ਨਹੀਂ ਖੰਭੇ ਪਰ ਥੱਲੇ।
ਕਿਹੜੇ ਪਰ?
ਇਹਨੂੰ ਕਹਿਣਾ ਮੈਂ।
ਉੱਥੇ ਚੌਂਕੀ ਭਰ ਲਈ ਆ,
ਥੋੜਾ ਜਿਹਾ ਅਸਰ ਤਾਂ ਹੋ ਗਿਆ ਉਧਰ ਖੰਭੇ ਵੱਲ ਨੂੰ ਗੇੜਾ ਮਾਰੇ ਦਾ, ਬੰਦੇ ਆਉਣ ਲੱਗ ਗਏ ਇੱਧਰ ਨੂੰ।
ਹੂੰ। ਨਾ ਨਾ, ਇਹ ਤਾਂ ਰਹਿਣੀ ਇੱਧਰ ਆ।
ਚਲ ਠੀਕ ਹੈ,
ਚੌਂਕੀ ਭਰ ਲੱਗੀ ਹੋਈ ਉੱਥੇ।
ਪਲਾ ਦੇ ਪਲਾ ਦੇ, ਤੂੰ ਵੀ ਨਾਲੇ ਪੀ ਲਾ। ਹੋ ਕਿਆ ਕਹਿੰਦਾ? ਤਾਂ ਪੀ ਗਈ, ਹੋਰ ਪਾ ਦੇ।
ਨਹੀਂ, ਬਸ ਇੰਨਾ ਕੁ ਬਣਾਉਣਾ। ਬਾਕੀ ਵੀ ਚਾਵਲ ਦੀ।
ਕਰਦੀ ਹੈ, ਚੱਕ ਦੇ ਉੱਪਰ ਨੂੰ।
ਬਸ ਬਸ ਬਸ, ਹਾਏ ਰਹਿਣ ਦੇ, ਛਾਲਾਂ ਮਾਰੂਗੀ ਦੇਖੀ ਹੁਣ।